ਤੇ ਦੋਵਾਂ ਜੀਆਂ ਨੇ ਕਿਰਤ ਕਮਾਈ ਕੀਤੀ ਤੇ ਉਹਨਾਂ ਦੇ ਘਰ ਵਿੱਚ ਵਾਹਿਗੁਰੂ ਨੇ ਦੋ ਪੁੱਤਰ ਬਖਸ਼ਿਸ਼ ਕੀਤੇ, ਦੋ।
ਉਹ ਲੈ ਕੇ ਫੌਜਾਂ ਪਹੁੰਚਿਆ ਜ਼ਾਲਮ ਹਤਿਆਰਾ, ਹੋ ਮਿੰਟ ਵਿੱਚ ਹੀ ਹੋ ਗਿਆ। ਉਹ ਲੈ ਕੇ ਫੌਜਾਂ ਪਹੁੰਚਿਆ ਜ਼ਾਲਮ ਹਤਿਆਰਾ, ਹੋ ਮਿੰਟ ਵਿੱਚ ਹੀ ਹੋ ਗਿਆ।
ਮਾਂ ਨੇ ਕਦੇ ਭੁਆ ਕੇ ਆਪਣੇ ਬੱਚੇ ਨੂੰ ਦੂਰ ਨਹੀਂ ਸੁੱਟਿਆ। ਇਹ ਬ੍ਰਹਮ ਗਿਆਨੀ ਵਰਗੀ ਮਾਂ ਸਾਫ਼ ਕਰਨ ਲੱਗ ਜਾਂਦੀ ਹੈ, ਬੱਚੇ ਨੂੰ ਇਸ਼ਨਾਨ ਕਰਾਉਂਦੀ ਹੈ, ਉਹਨੂੰ ਚੰਗੇ ਬਸਤਰ ਪਹਿਨਾਉਂਦੀ ਹੈ। ਉਹ ਕਿਵੇਂ ਬੱਚਿਆਂ ਨੂੰ ਪਾਲੇ? ਬੱਚਿਆਂ ਦੀ ਪਾਲਣਾ ਪੋਸ਼ਣਾ ਜਿਸ ਢੰਗ ਨਾਲ ਮਾਂ ਕਰ ਸਕਦੀ ਹੈ, ਉਸ ਢੰਗ ਨਾਲ ਪਿਤਾ ਦੀ। ਇਤਿਹਾਸ ਮੈਂ ਤੁਹਾਡੇ ਚਰਨਾਂ 'ਚ ਆਰੰਭ ਕਰ ਦਿਆਂ ਤੇ ਧਿਆਨ ਨਾਲ ਸੁਣਿਓ ਮੇਰੀਆਂ ਭੈਣਾਂ, ਮੇਰੇ ਵੀਰ। ਮਾਲਵਾ ਦੀ ਧਰਤੀ ਤੇ ਸੁਨਾਮ, ਉਹਦਾ ਜੀ ਕਰਦਾ ਮੇਰੀ ਇੱਕ ਇੱਕ ਗੱਲ ਸੰਗਤ ਦੇ ਚਰਨਾਂ ਨੂੰ ਕਹਾਂਗੇ, ਟਾਈਮ ਜ਼ਿਆਦਾ ਲੱਗੇਗਾ। ਸੈਕਟਰੀ ਸਾਹਿਬ।
2 ਦਿਨ ਦਾ ਮੇਲਾ ਜਿਹੜਾ, ਇਹ ਬਹੁਤ ਵੱਡਾ ਮੇਲਾ ਹੁੰਦਾ। ਸਾਡੇ ਰਾਜ ਸਿੱਖ ਬਰਾਦਰੀ ਦੇ ਸਭ ਬੱਚੇ, ਭੈਣਾਂ, ਮਾਵਾਂ, ਭਰਾ, ਹੋਰ ਵੀ ਸਭ ਲੋਕ ਇੱਥੇ ਮੱਥਾ ਟੇਕਣ ਆਉਂਦੇ ਆ। ਮੈਂ ਵੀ ਹਰ ਸਾਲ ਮੱਥਾ ਟੇਕਣ ਵਾਸਤੇ ਆਉਂਦਾ ਔਰ ਜੋ ਇੱਥੋਂ ਮੰਗ ਕੇ ਜਾਂਦਾ, ਉਹ ਪਰਮਾਤਮਾ ਕਿਰਪਾ ਕਰਦਾ। ਬਾਬਾ ਗੱਮ ਚੱਕ ਜੀ ਆਸ਼ੀਰਵਾਦ ਦਿੰਦੇ ਆ ਤੇ ਕਿਰਪਾ ਹੁੰਦੀ ਹੈ। ਬਹੁਤ ਵਧੀਆ ਢਾਡੀ ਦਰਬਾਰ ਜਿਹੜਾ ਲੱਗਾ ਹੈ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਬਸ ਮੈਂ ਅਰਦਾਸ ਕਰਦਾ ਕਿ ਬਾਬਾ ਜੀ ਸਾਡੇ ਵਿਧਾਨ ਸਭਾ ਹਲਕਾ ਅਜਨਾਲੇ ਦੀ ਚੜ੍ਹਦੀ ਕਲਾ ਬਖਸ਼ਣ, ਸਾਡੇ ਤੇ ਆਸ਼ੀਰਵਾਦ ਦੇਣ, ਅਸੀਂ ਇਸ ਇਲਾਕੇ ਦਾ ਜਿਹੜਾ ਵਧੀਆ ਵਿਕਾਸ ਕਰ ਸਕੀਏ, ਅਸੀਂ ਆਪਣੇ ਬੱਚਿਆਂ ਨੂੰ ਚੰਗੀ ਵਧੀਆ ਜਿਹੜੀ ਐਜੂਕੇਸ਼ਨ ਦੇ ਸਕੀਏ, ਅਸੀਂ ਆਪਣੇ ਆਮ ਗਰੀਬ ਲੋਕਾਂ ਨੂੰ ਜਿਹੜਾ ਚੰਗੀ ਸਿਹਤ ਸਹੂਲਤਾਂ ਦੇ ਸਕੀਏ ਅਤੇ ਅਸੀਂ ਚੰਗਾ ਸਪੋਰਟਸ ਜਿਹੜਾ ਕੱਲ੍ਹ ਕੁਸ਼ਤੀਆਂ ਹੋਣੀਆਂ, ਆਪਣੇ ਬੱਚਿਆਂ ਨੂੰ ਸਪੋਰਟਸ ਤੇ ਖੇਡਾਂ ਵੱਲ ਜਿਹੜਾ ਆਕਰਸ਼ਿਤ ਕਰ ਸਕੀਏ। ਇਹ ਬਾਬਾ ਜੀ ਦੇ ਕੋਲੋਂ ਮੈਂ ਮੰਗਣ ਆਇਆ ਔਰ ਲਾਜ਼ਮੀ ਬਾਬਾ ਜੀ ਹਰ ਸਾਲ ਕਿਰਪਾ ਕਰਦੇ ਆ, ਐਤਕਾਂ ਵੀ ਕਰਨਗੇ। ਤੁਹਾਨੂੰ ਇਸ ਸ਼ੁਭ ਅਵਸਰ ਦੇ ਉੱਤੇ ਮੈਂ ਬਹੁਤ ਹੀ ਵਧਾਈਆਂ ਦਿੰਦਾ ਆਪਣੇ ਵੱਲੋਂ, ਆਪਣੀ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਵੱਲੋਂ। ਤੁਹਾਨੂੰ ਸਭ ਨੂੰ ਬਹੁਤ ਬਹੁਤ ਵਧਾਈਆਂ ਹੋਣ। ਪਰਮਾਤਮਾ ਚੜ੍ਹਦੀ ਕਲਾ ਰੱਖੇ। ਜੋ ਤੁਸੀਂ ਬਾਬਾ ਜੀ ਕੋਲ ਮੰਗਣ ਆਏ ਹੋ, ਤੁਹਾਡੀ ਮੰਗ ਇਸ ਦਰਬਾਰ ਦੇ ਉੱਤੇ, ਇਸ ਦਰ ਦੇ ਉੱਤੇ ਪੂਰੀ ਹੋਵੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।